ਇੱਧਰ ਹੈਗਾ ਕਿਸ਼ੋਰ ਕੁਮਾਰ ਦਾ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਵਾਹਿਗੁਰੂ ਜੀ ਕੀ ਫਤਿਹ। ਅੱਜ 12ਵੇਂ ਮਹੀਨੇ ਦੀ 6 ਤਰੀਕ, ਸਾਲ 2025, ਦਿਨ ਸ਼ਨੀਵਾਰ। ਤੇ ਤੜਕੇ ਤੜਕੇ ਆਪਾਂ ਆਪਣੇ ਸਾਈਕਲ ਦਾ ਟਾਇਰ ਖੋਲ੍ਹੀ ਖੜ੍ਹੇ ਆਂ। ਗੱਲਬਾਤ ਐਵੇਂ ਹੈ ਕਿ ਆਪਣਾ ਜਿਵੇਂ ਕੱਲ੍ਹ ਹੀ ਦੱਸਿਆ ਸੀ, ਟਾਇਰ ਹੈ ਜਿਹੜਾ ਘੋਨਾ ਹੋਇਆ ਪਿਆ ਸੀਗਾ ਤੇ ਰੋਡ ਬਹੁਤ ਮਾੜੀ ਸੀਗੀ, ਉਸੇ ਕਰਕੇ ਆਪਣੇ ਟਾਇਰ 'ਚ ਜਿਹੜੀਆਂ ਦੋ ਤਿੰਨ ਕੱਟ ਪੈ ਗਏ ਆ। ਕੱਟ ਵੀ ਪਏ, ਬਾਹਲੇ ਗੰਦੇ ਪੈ ਗਏ ਆ। ਇੱਕ ਸਾਈਡ ਤੋਂ ਟਾਇਰ ਨੂੰ ਜਮਾਂ ਹੀ ਵੱਢਤਾ। ਇਹ ਆਹ ਦੇਖੋ, ਇਧਰਲੀ ਸਾਈਡ ਤੋਂ ਟਾਇਰ ਨੂੰ ਰੋੜੀਆਂ ਨੇ ਵੱਢਤਾ ਤੇ ਅੰਦਰਲੀ ਸਾਈਡ ਇਹਦੇ ਕੱਟ ਪੈ ਗਏ। ਉਹਦੇ ਕਰਕੇ ਤੜਕੇ ਤੜਕੇ ਹਵਾ ਨਿਕਲੀ ਪਈ ਸੀ। ਤੇ ਇੰਨਾ ਸ਼ੁਕਰ ਆ ਕਿ ਆਪਣੇ ਬਿੱਟੂ ਬਾਈ ਹੋਰੀਂ ਪਿੱਛੇ ਟੂਬ ਤੇ ਪੈਂਚਰ ਲਵਾ ਲਏ ਸੀਗੇ ਤੇ ਹੱਥੋਂ ਹੱਥ ਆਪਾਂ ਟੂਬ ਕੱਢ ਕੇ ਬਦਲੀ ਜਾਂਦੇ ਆ ਤੇ ਫਿਰ ਆਪਾਂ ਅੱਗੇ ਵੱਲ ਵਧਾਂਗੇ। ਤੇ ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਭੈਣਾਂ ਭਰਾਵਾਂ ਨੂੰ, ਛੋਟਿਆਂ ਵੱਡਿਆਂ ਨੂੰ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ, ਖੰਡਵਾ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਟੂਬ ਆਪਾਂ ਪਾ ਲਈ ਹੈ ਤੇ ਬਸ ਹਵਾ ਭਰਦੇ ਆਂ ਕੱਸ ਕੇ ਟਾਇਰ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਸ਼ੁਰੂ ਕਰਦੇ ਆਂ। ਸਫ਼ਰਾਂ ਨਾਲ ਜ਼ਰੂਰ ਬਣੇ ਰਹੋ, ਕੀ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਚੱਲਾਂਗੇ। ਤੇ ਆਪਾਂ ਇੱਥੇ ਖੰਡਵਾ ਸ਼ਹਿਰ ਆ, ਉਹਦੇ ਵਿੱਚ ਇੱਕ ਦੋ ਚੀਜ਼ਾਂ ਦੇਖਣ ਵਾਲੀਆਂ, ਉਹ ਦੇਖ ਕੇ ਤੇ ਫਿਰ ਆਪਾਂ ਅੱਗੇ ਵੱਲ ਵਧਾਂਗੇ। ਕੱਸਦੇ ਟਾਇਰ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਬਦਲ ਲਈ ਆ ਟੂਬ ਆਪਾਂ ਤੇ ਜਿਹੜੀ ਤੇ ਪੈਂਚਰ ਲੱਗਿਆ ਵਾ ਸੀ ਉਹ ਟੂਬ ਪਾ ਲਈ ਹੈ ਤੇ ਕਾਠੀ ਵੀ ਆਪਾਂ ਲੋਟ ਕਰ ਲਈ ਹੈ। ਹੁਣ ਨਹੀਂ ਹਿਲਦੀ ਮੇਰੇ ਹਿਸਾਬ ਨਾਲ, ਪੱਕਾ ਇਲਾਜ ਕੀਤਾ। ਇਹਦੇ ਆਪਾਂ ਤਾਰਾਂ ਨਾਲ ਬੰਨ੍ਹਤੀ, ਇੱਧਰੋਂ ਸਪੋਰਟ ਦੇਤੀ ਹੈ ਤੇ ਇੱਥੋਂ ਥੱਲੋਂ ਵੀ ਜਿੱਧਰੋਂ ਟੁੱਟੀ ਵੀ ਸੀ। हाँ जी, हाँ जी, ठीक है। अब ड्यूटी ऑफ होगी आपकी? अच्छा, बहुत बहुत धन्यवाद आपका। ओके, अब कल को आओगे आप?
कल।
ठीक है, कितने लोग अब कल आएंगे? एक दिन में चार जने रहते हैं। ठीक है।
हम कल आएंगे तो ये चार घर जाएंगे।
ਠੀਕ ਹੈ। ਤੇ ਚਾਰ ਜਣੇ ਪੈਟਰੋਲ ਪੰਪ ਤੇ ਰਹਿੰਦੇ ਆ। ਤੇ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਰਾਤ ਰਹਿਣ ਵਾਸਤੇ ਜਗ੍ਹਾ ਦਿੱਤੀ ਤੇ ਫਿਰ ਭਾਈ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਸਾਈਕਲ ਸੂਕਲ ਪੈਂਚਰ ਲਾਈ ਜਾਂਦੇ ਸੀਗੇ ਤੇ ਉਦੋਂ ਵੀ। ਤੇ ਦੂਜੀ ਗੱਲ, ਐਸ ਟਰੱਕ 'ਚ ਆਪਣੀ ਰਾਤ ਬਤੀਤ ਹੋਈ ਸੀ, ਇਹਦੇ ਵਿੱਚ ਹੀ ਆਪਾਂ ਤੰਬੂ ਲਾਇਆ ਸੀਗਾ। ਤੇ ਠੰਡ ਫਿਰ ਵੀ ਲੱਗੀ ਗਈ ਤੜਕੇ, ਜਿਵੇਂ ਬਾਈ ਨੇ ਦੱਸਿਆ ਸੀ, 2-2:30 ਵਜੇ ਤੋਂ ਬਾਅਦ ਚੋਂ ਚੰਗੀ ਠੰਡ ਲੱਗੀ, ਕੁੰਗੜੀ ਗਏ, ਕਿਉਂਕਿ ਆਪਾਂ ਉੱਤੇ ਜਿਹੜੀ ਉਹ ਵਾਟਰਪਰੂਫ ਜਿਹੀ ਲੇਅਰ ਜਿਹੀ ਹੁੰਦੀ ਉਹ ਪਾਈ ਨਹੀਂ ਸੀਗੀ। ਤੇ ਹਰਪਾਲ ਬਾਈ ਨੇ ਤਰਪਾਲ ਚੱਕਤੀ ਸੀ, ਕਹਿੰਦਾ ਬਈ ਗਰਮੀ ਜਿਹੀ ਲੱਗੂਗੀ, ਤੇ ਉਹ ਜਿਹੜੀ ਸਾਰੀ ਹਵਾ ਵਿੱਚ ਟਰੱਕ ਦੇ ਆਈ ਗਈ ਉਹਦੇ ਕਰਕੇ। ਤੇ ਫਿਰ ਆਪਾਂ ਤੜਕੇ ਉੱਠ ਕੇ 5 ਕੁ ਵਜੇ ਉਹ ਲੇਅਰ ਪਾਈ ਤੇ ਥੋੜ੍ਹੀ ਜਿਹੀ ਨੀਂਦ ਆਈ। ਤੇ ਆਪਣੀ ਕਾਠੀ ਬਈ ਥੋੜ੍ਹੀ ਜਿਹੀ ਐਵੇਂ ਲੋਟ ਕੀਤੀ ਆਪਾਂ, ਦਿਖਾਉਂਦੇ ਆ। ਸਾਈਕਲ ਨੂੰ ਥੋੜ੍ਹਾ ਜਿਹਾ ਉੱਧਰ ਕਰ ਲਈਏ, ਕਿਉਂਕਿ ਹੁਣ ਆਪਾਂ ਸਟੈਂਡ ਤੇ ਨਹੀਂ ਖੜ੍ਹਾ ਸਕਦੇ। ਆਹ ਦੇਖੋ, ਇਹਨੂੰ ਇੱਧਰੋਂ ਆਪਾਂ ਆਹ ਤਾਰ ਨਾਲ ਬੰਨ੍ਹਤਾ, ਤਾਰ ਨਾਲ ਬੰਨ੍ਹਤਾ, ਹੁਣ ਹਿਲਦਾ ਨਹੀਂ। ਤੇ ਇੱਧਰੋਂ ਵੀ ਆਪਾਂ ਤਾਰਾਂ ਨਾਲ ਬੰਨ੍ਹਤਾ, ਸਪੋਰਟ ਦੇਤੀ ਇਹਨੂੰ ਟਿਕਾ ਕੇ ਪੂਰੀ, ਤੇ ਹੁਣ ਇਹ ਹਿਲਦਾ ਨਹੀਂ ਆ, ਨਟ ਨੂਟ ਚੰਗੇ ਕਸੇ ਆ। ਤੇ ਬਾਕੀ ਵਾਹਿਗੁਰੂ ਜੀ ਭਲੀ ਕਰਨਗੇ। ਤੇ ਚੱਲਦੇ ਹਾਂ ਆਪਾਂ ਅੱਗੇ ਨੂੰ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ।
ਗੱਡੀ ਤੇ ਆਪਣੀ ਤੇ। ਵਾਹਿਗੁਰੂ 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 ਜੀ।
हमारे बच्चे जानना चाहते हैं कि आप कहाँ से आ रहे हो ना कहाँ जा रहे हो।
हाँ जी।
हम पंजाब से चले हैं जी।
अरे बाप रे, पंजाब मालूम है कहाँ पर है?
पंजाब से ऑल इंडिया की राइड है जी।
ऑल इंडिया?
हाँ जी।
पंजाब से कश्मीर, कश्मीर से कन्याकुमारी।
क्या उद्देश्य है अपना?
नई नई जगह देखना जी, और हम वीडियो बनाते हैं और लोगों को भी दिखाना जो हमारे साथ जुड़े हुए हैं, नई नई जगह उनको भी दिखाना, और सभी जो फेमस जगह हैं, है ना, उन पे जाते हैं हम, जहाँ के किशोर जी का
के लिए निकले और इनका मुख्य उद्देश्य है पाउच, बीड़ी, तंबाकू, सिगरेट, शराब, कबाब, चाय, नमक, कोल्ड ड्रिंक, कुरकुरे भी, वो भी एक तरह का नशा ही होता है, क्यों भाई साहब?
हाँ जी, हाँ जी सर।
वो भी नहीं खाना है, और खा रहे हो तो कम कर देना चाहिए, तो गेट पे नहीं बैठना चाहिए, मेरे तो आत्मा दुखती है। <laughs> चलो, वो टूट गया है ना ऑलरेडी, इसलिए थोड़ा सा बोलना पड़ता है। तो सभी को, आप सभी को पुनः प्रणाम, आपने हमारा कीमती समय खराब किया आपका।
नहीं नहीं सर, आपने कीमती ਸਮਾਂ दिया है हमें।
नहीं, नहीं, हमारे बच्चे के कहाँ से आई रहा है, मैंने रुक जाए ना, पूछ ही लेते हैं उनसे क्या है।
हाँ जी, हाँ जी, जरूर जरूर।
एक फोटो लेंगे, मेरा मोबाइल लाओ।
अच्छे से पढ़ना सभी,
मम्मी पापा का नाम रोशन करना।
इज्जत करना, ठीक है जी।
हाँ जी, एक एक फोटो इधर आ बेटा, फटाक से आ। ले का खालसा।
ਵਾਹਿਗੁਰੂ ਜੀ ਕੀ ਫਤਿਹ। ਬਾਏ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਇੰਦੌਰ 124 ਕਿਲੋਮੀਟਰ, ਖੰਡਵਾ 22 ਕਿਲੋਮੀਟਰ ਬਾਕੀ ਰਹਿ ਗਿਆ। ਤੇ ਸਾਹਮਣੇ ਇੱਕ ਬੋਰਡ ਤੇ ਹੋਰ ਲਿਖਿਆ ਹੋਇਆ ਜੇ ਤੇ ਟੋਲ ਗੇਟ 1 ਕਿਲੋਮੀਟਰ, ਜਿੱਥੇ ਤੜਕੇ ਤੜਕੇ ਪਰਚੀ ਕਟਾ ਕੇ ਫੇਰ ਅੱਗੇ ਵੱਲ ਵਧੋ। ਇਹਦੇ ਸੰਕੇਤ ਇਹ ਹੈ ਕਿ ਜੇਬ ਥੋੜੀ ਢਿੱਲੀ ਕਰ ਲਓ। ਉਹ ਜਾਂਦਾ ਧੂਆਂ ਛੱਡਦਾ, ਅਸਮਾਨਾਂ ਦੀਆਂ ਵਾਟਾਂ ਚੀਰਦਾ, ਤੇ ਇੱਕ ਉਹ ਸਾਹਮਣੇ ਉਧਰੋਂ ਆਈ ਜਾਂਦਾ। ਦੋਨੇ ਨੀਲੇ ਅਸਮਾਨਾਂ ਦੇ ਵਿੱਚ ਧੂਆਂ ਛੱਡਦੇ ਤੇ ਵਾਟਾਂ ਵੱਢਦੇ ਤੁਰੇ ਜਾਂਦੇ ਆ ਉੱਡਣ ਖਟੋਲੇ। ਤੇ ਇੱਕ ਤਾਂ ਆ ਜਾਂਦਾ, ਇੱਕ ਪਰੋਂ ਆਉਂਦਾ। ਆਪਾਂ ਨੈਸ਼ਨਲ ਹਾਈਵੇ ਤੋਂ ਚੜ੍ਹਦੇ ਬੰਨੀ ਆ ਗਏ ਆ ਤੇ ਆਪਾਂ ਹੁਣ ਜਾਈਏ ਨਾ ਖੰਡਵਾ ਸ਼ਹਿਰ ਕੰਨੀ, ਤੇ ਜਿਹੜੇ ਦੀ ਨੈਸ਼ਨਲ ਹਾਈਵੇ ਤੋਂ ਦੂਰੀ ਪੈਂਦੀ ਆ 15 ਤੋਂ 16 ਕਿਲੋਮੀਟਰ। ਖੰਡਵਾ ਸ਼ਹਿਰ ਹੈ ਜਿਹੜਾ ਕਿਸ਼ੋਰ ਕੁਮਾਰ ਸੰਗੀਤਕਾਰ ਸੀਗਾ, ਉਹਦੀ ਜਨਮ ਭੂਮੀ ਹੈ, ਤੇ ਲਾਸਟ ਜਿਹੜਾ ਸਮਾਂ ਉਹਦਾ ਬਤੀਤ ਹੋਇਆ ਸੀਗਾ ਉਹ ਵੀ ਖੰਡਵਾ ਸ਼ਹਿਰ ਦੇ ਵਿੱਚ ਹੀ ਬਤੀਤ ਹੋਇਆ ਸੀ, ਜਿੱਥੇ ਉਹਦਾ ਜਨਮ ਹੋਇਆ ਸੀਗਾ ਤੇ ਉੱਥੇ ਉਹਦਾ ਲਾਸਟ ਸਮਾਂ ਜਿਹੜਾ ਬਤੀਤ ਹੋਇਆ ਸੀਗਾ। ਤੇ ਆਪਾਂ ਹੁਣ ਉਹਦੀ ਜਨਮ ਭੂਮੀ ਆ, ਜਿਹੜਾ ਘਰ ਹੈ, ਉਹ ਦੇਖਣ ਜਾਈ ਜਾਂਦੇ ਆ।
ਇੱਧਰ ਉੱਪਰਲੀ ਸਾਈਡ ਸਾਹਮਣੇ ਲਿਖਿਆ ਹੋਇਆ ਸ਼੍ਰੀ ਰਾਮ 2008 ਕਿਸ਼ੋਰ ਕੁਮਾਰ ਮੁਕਤੀ ਧਾਮ। ਤੇ ਇਹ ਜਿਹੜਾ ਸਿੱਧਾ ਗੇਟ ਬਣਿਆ ਹੋਇਆ, ਇਹ ਸ਼ਮਸ਼ਾਨ ਘਾਟ ਨੂੰ ਜਾਂਦਾ ਹੈ ਤੇ ਇਹ ਉਹਨਾਂ ਦੀ ਯਾਦ ਵਿੱਚ ਪਾਰਕ ਬਣਾਇਆ ਹੋਇਆ ਹੈ। ਤੇ ਇੱਧਰ ਕੁਛ ਤਸਵੀਰਾਂ ਲਾਈਆਂ ਹੋਈਆਂ ਪਾਰਕ ਦੇ ਬਾਹਰਲੀ ਸਾਈਡ, ਜਿਹੜੀਆਂ ਸੰਗੀਤ ਦੇ ਟਾਈਮ 'ਚ ਪੋਸਟਰ ਬਣਾਉਂਦੇ ਸੀ, ਉਹ ਜਿਹੜੀਆਂ ਪੋਸਟਰ ਦੀਆਂ ਤਸਵੀਰਾਂ ਸੀਆਂ ਕੁਛ ਪਾਰਕ ਦੇ ਬਾਹਰਲੀ ਸਾਈਡ ਲਾਈਆਂ ਹੋਈਆਂ। ਤੇ ਹੁਣ ਆਪਾਂ ਅੰਦਰ ਚੱਲਦੇ ਆਂ ਜਿੱਥੇ ਸਟੈਚੂ ਬਣਿਆ ਹੋਇਆ। ਇਹ ਇੱਧਰ ਪਾਰਕ ਬਣਿਆ ਹੋਇਆ ਹੈ, ਕਿਸ਼ੋਰ ਕੁਮਾਰ ਦੀ ਯਾਦ ਵਿੱਚ ਇਹ ਪਾਰਕ ਬਣਾਇਆ ਹੈ। 4 ਅਗਸਤ 2008 ਵਿੱਚ ਇਹ ਪਾਰਕ ਬਣ ਕੇ ਤਿਆਰ ਹੋਇਆ ਸੀ, ਉਦਘਾਟਨ ਹੋਇਆ ਸੀਗਾ। ਤੇ ਇੱਧਰ ਸਾਹਮਣੇ ਲਿਖਿਆ ਹੋਇਆ ਕਿਸ਼ੋਰ ਕੁਮਾਰ ਸਮਾਰਕ। ਤੇ ਇਹ ਪਾਰਕ ਉਹਨਾਂ ਦੀ ਯਾਦ ਵਿੱਚ ਇਸ ਲਈ ਬਣਿਆ ਹੋਇਆ ਹੈ ਕਿ ਕਿਹਾ ਜਾਂਦਾ ਕਿ ਇੱਥੇ ਜਿੱਥੇ ਸਟੈਚੂ ਬਣਿਆ ਹੋਇਆ, ਉਹਨਾਂ ਜਿਹੜੀਆਂ ਅਸਥੀਆਂ ਸੀ ਇਸ ਜਗ੍ਹਾ ਤੇ ਦਫਨਾਈਆਂ ਗਈਆਂ ਸੀਆਂ। ਤੇ ਇਹਦੀ ਬੈਕ ਸਾਈਡ ਹੀ ਸ਼ਮਸ਼ਾਨ ਘਾਟ ਹੈ, ਤਾਂ ਕਰਕੇ ਇਸ ਜਗ੍ਹਾ ਤੇ ਉਹਨਾਂ ਦਾ ਪਾਰਕ ਬਣਾਇਆ ਹੋਇਆ ਯਾਦ ਵਿੱਚ। ਤੇ ਉਹਨਾਂ ਦਾ ਘਰ ਆ ਇੱਥੋਂ 4 ਕਿਲੋਮੀਟਰ ਅੱਗੇ ਸ਼ਹਿਰ ਦੇ ਵਿੱਚ ਘਰ ਪੈਂਦਾ ਹੈਗਾ। ਇੱਧਰਲੀ ਸਾਈਡ ਉਹਨਾਂ ਦਾ ਸਟੈਚੂ ਬਣਿਆ ਹੋਇਆ, ਸਟੈਚੂ ਦੇ ਉੱਤੇ ਲਿਖਿਆ ਹੋਇਆ, "चलते चलते मेरे गीत याद रखना, कभी अलविदा ना करना।" ਬੜੀ ਸੋਹਣੀ ਲਾਈਨ ਕਹੀ ਵੀ ਹੈ ਵੀ ਹਮੇਸ਼ਾ ਮੇਰੇ ਗੀਤ ਆ ਜਿਹੜੇ ਯਾਦ ਰੱਖਿਓ, ਕਦੇ ਉਹਨਾਂ ਨੂੰ ਭੁੱਲਿਓ ਨਾ, ਵੀ ਅਲਵਿਦਾ ਨਾ ਕਿਹੋ। ਤੇ ਇਹ ਉਹਦੇ ਉੱਤੇ ਸਟੈਚੂ ਦੇ ਉੱਤੇ ਲਿਖਿਆ ਹੋਇਆ ਹੈ। ਤੇ ਕਿਹਾ ਜਾਂਦਾ ਕਿ ਇੱਥੇ ਜਿਹੜੀ ਸਟੈਚੂ ਬਣਿਆ ਹੋਇਆ ਹੈ ਤੇ ਆ ਬੈਕ ਸਾਈਡ ਸ਼ਮਸ਼ਾਨ ਘਾਟ ਹੈ ਤੇ ਉਹਨਾਂ ਦੀ ਜਿਹੜੀਆਂ ਅਸਥੀਆਂ ਸੀਆਂ ਉਹਨਾਂ ਦੀਆਂ ਇਸ ਜਗ੍ਹਾ ਤੇ ਦਫਨਾਈਆਂ ਸੀਆਂ, ਤਾਂ ਕਰਕੇ ਇੱਥੇ ਉਹਨਾਂ ਦੀ ਯਾਦ ਵਿੱਚ ਪਾਰਕ ਬਣਾਇਆ ਹੋਇਆ ਹੈ। ਤੇ ਹੁਣ ਆਪਾਂ ਚੱਲਦੇ ਹਾਂ ਉਹਨਾਂ ਦਾ ਘਰ ਦੇਖਣ ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਇਸ ਸ਼ਮਸ਼ਾਨ ਘਾਟ ਦਾ ਵੀ ਨਾਮ ਜਿਹੜਾ ਕਿਸ਼ੋਰ ਕੁਮਾਰ ਦੇ ਨਾਮ ਤੋਂ ਹੀ ਰੱਖਿਆ ਹੋਇਆ। ਖੰਡਵਾ ਸ਼ਹਿਰ ਦੇ ਆਪਾਂ ਮੇਨ ਬਾਜ਼ਾਰ 'ਚ ਪਹੁੰਚ ਗਏ ਹਾਂ ਤੇ ਇੱਧਰ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਪਈਆਂ ਤੇ ਆਪਣੇ ਨਾਲ ਦੇ ਸਾਥੀਆਂ ਨੇ ਆਵਾਜ਼ਾਂ ਮਾਰੀਆਂ ਸੀਆਂ, ਸਿੱਧਾ ਹੀ ਲੰਘੀ ਜਾਂਦਾ ਸੀਗਾ। ਕਹਿੰਦਾ ਭਾਈ ਕੁਛ ਖਾ ਪੀ ਲਾ ਤੇ ਫੇਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਕੀ ਲਿੱਤਾ ਬਾਈ?
ਚੀਕੂ ਜੀ।
ਚੀਕੂ ਜੀ?
ਹਾਂਜੀ।
ਠੀਕ ਹੈ। ਤੇ ਨਾਲ ਸੇਬ ਜੀ ਵੀ ਹੈ। ਚੀਕੂ ਜੀ ਤੇ ਸੇਬ ਜੀ, ਇਹ ਦੋਨੇ ਲਿੱਤੇ ਆ। ਕੀ ਰੇਟ ਮਿਲਿਆ?
120 ਰੁਪਏ ਦੋਨੋਂ।
120 ਰੁਪਏ ਦੋਨੇ। ਠੀਕ ਹੈ।
ਤਿੰਨ ਸੇਬ, ਅੱਧਾ ਕਿਲੋ ਚੀਕੂ।
ਅੱਧਾ ਕਿਲੋ ਚੀਕੂ, ਤਿੰਨ ਸੇਬ। ਠੀਕ।
ਕੁਆਂਟਲ ਕਹਿੰਦਾ ਸੀਗਾ।
25 ਰੁਪਏ ਕੁਆਂਟਲ। ਤੇ 5 ਕੁਆਂਟਲ ਕਰਾ ਲੈਂਦੇ ਸੀ ਫਿਰ। ਕਾਠੀਆਂ ਆਪਣੀਆਂ ਵਾਹਵਾ ਤਕੜੀਆਂ ਹੀ ਆ, ਤਾਰਾਂ ਤੂਰਾਂ ਨਾਲ ਬੰਨ੍ਹੀਆਂ ਹੋਈਆਂ, ਲੋਟ ਆ ਜਾਣਗੇ। ਤੇਰੇ ਵਾਲੀ ਵੀ ਤਕੜੀ ਹੈ ਤੇ ਮੇਰੇ ਵਾਲੀ ਵੀ ਤਕੜੀ ਹੈ। ਬਿੱਟੂ ਬਾਈ ਵਾਲੀ ਕਾਠੀ ਜਿਹੜੀ ਮਾੜੀ ਹੈ ਥੋੜ੍ਹੀ ਜਿਹੀ।
ਆਪਦੀ ਬਣਵਾਵਾਂਗੇ ਵੈਲਡ ਕਰਕੇ।
ਮੈਂ ਕਿਹਾ ਤੂੰ ਜਲਦੀ ਜਲਦੀ ਖਾ ਲਾ, ਨਹੀਂ ਤਾਂ ਅਸੀਂ ਵਲੇਟ ਦਾਂਗੇ।
ਆਪਾਂ ਇਸ ਟਾਈਮ ਖੜ੍ਹੇ ਆਂ ਐਮਪੀ ਦੀ ਖੰਡਵਾ ਡਿਸਟ੍ਰਿਕਟ ਦੇ ਵਿੱਚ।
ਇੱਧਰ ਹੈਗਾ ਕਿਸ਼ੋਰ ਕੁਮਾਰ ਦਾ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਸੰਗੀਤਕਾਰ, ਬਹੁਤ ਮਸ਼ਹੂਰ ਸੰਗੀਤਕਾਰ ਸੀ ਇਹ ਕਿਸ਼ੋਰ ਕੁਮਾਰ। ਤੇ ਇੱਧਰ ਸਾਹਮਣੇ ਉਹਨਾਂ ਦੀ ਤਸਵੀਰ ਲੱਗੀ ਵੀ ਹੈ। ਭਾਰਤ ਰਤਨ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਵਾ ਸੀ, ਪੁਰਸਕਾਰ ਮਿਲਿਆ ਸੀ ਭਾਰਤ ਰਤਨ। ਤੇ ਇੱਧਰ ਜਿਹੜੇ ਬਾਪੂ ਜੀ ਬੈਠੇ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਉਹਨਾਂ ਦੇ ਸਮੇਂ ਦੀਆਂ। क्या नाम आपका?
मेरा नाम सीताराम।
आप इधर कितने टाइम से रहते हो?
यहाँ मेरे को काफ़ी समय हो गया है।
काफ़ी समय हो गया।
हाँ।
किशोर कुमार यहाँ पे कितना टाइम रहे थे?
यहाँ रहे 2-4 साल।
2-4 साल। उसके बाद में कहाँ चले गए थे?
हैं?
कहाँ उन्होंने पढ़ाई कहाँ पे की थी?
पढ़ाई का इंदौर में।
इंदौर में।
हाँ।
ठीक है। तो यहाँ पे आता है कोई देखने घर वगैरह?
आते हैं, 4 अगस्त पे आते हैं उनके बच्चे।
ठीक है।
हाँ।
4 अगस्त तो जब जन्मदिन होता है।
4 अगस्त को जन्मदिन मनाते हैं।
ठीक है।
हाँ, 13 अक्टूबर पुण्यतिथि समाधि पे।
ठीक है। तो उनके परिवार में आगे फैमिली में अभी भी हैं?
आते हैं, आते हैं, सब आते हैं, सब दूर के आते हैं।
ठीक है। अभी कहाँ पे रहते हैं उनके परिवार के वाले?
हैं?
उनके परिवार वाले अभी कहाँ पे रहते हैं?
आते सब बम्बई में है।
बम्बई में। ਠੀਕ ਹੈ।
बम्बई में, कलकत्ता में।
ਠੀਕ ਹੈ। ਤੇ ਕਹਿੰਦੇ ਬਈ ਉਹਨਾਂ ਦੇ ਪਰਿਵਾਰ ਦੇ ਜਿਹੜੇ ਬਾਕੀ ਸਦੱਸਿਆ ਹੈਗੇ ਆ ਕਲਕੱਤਾ, ਬੰਬਈ, ਦਿੱਲੀ, ਤੇ ਉਹਨਾਂ ਦੇ ਚਾਹਣ ਵਾਲੇ ਜਿਹੜੇ ਉਸ ਜਗ੍ਹਾ ਤੋਂ ਇੱਥੇ 4 ਤਰੀਕ ਨੂੰ ਆਉਂਦੇ ਆ, ਉਹਨਾਂ ਦੇ ਜਨਮ ਦਿਨ ਤੇ ਇਸ ਜਗ੍ਹਾ ਤੇ ਆਣ ਕੇ ਗਾਉਣ ਵਜਾਉਣ ਕਰਦੇ ਤੇ ਘਰ ਦੀ ਸਫਾਈ ਕਰਾਉਂਦੇ ਆ। ਤੁਸੀਂ ਦੇਖੀ ਜਾਂਦੇ ਹੋ ਕਿਹੜੇ ਲੋਟ ਘਰਾਂ ਦੇ ਵਿੱਚ ਦਰਖਤ ਉੱਗੇ ਖੜੇ ਆ, ਛੱਤਾਂ ਜਿਹੜੀਆਂ ਢਹਿ ਢੇਰੀ ਹੋਈ ਜਾਂਦੀਆਂ। ਤੇ ਘਰ ਉਹਨਾਂ ਦਾ ਹੁਣ ਇੱਥੇ ਕੋਈ ਨਹੀਂ ਰਹਿੰਦਾ ਗਾ। ਜਦੋਂ ਉਹਨਾਂ ਦਾ ਜਨਮ ਦਿਨ ਹੁੰਦਾ 4 ਤਰੀਕ ਨੂੰ, ਉਦੋਂ ਹੀ ਇੱਥੇ ਆਉਂਦੇ ਆ, ਗਾਉਣ ਵਜਾਉਣ ਹੁੰਦਾ ਕਿਸ਼ੋਰ ਕੁਮਾਰ ਦਾ। ਤੇ ਬਹੁਤ ਵੱਡੇ ਸੰਗੀਤਕਾਰ ਸੀਗੇ ਤੇ ਉਹਨਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਵੀ ਕੀਤਾ ਵਾ ਸੀਗਾ, ਪੁਰਸਕਾਰ ਵੀ ਮਿਲਿਆ ਵਾ ਸੀਗਾ। ਦੇਖੇ ਆਪਾਂ ਕਿਸ਼ੋਰ ਕੁਮਾਰ ਸੰਗੀਤਕਾਰ ਦਾ ਜਿਹੜਾ ਘਰ ਸੀਗਾ, ਤੇ ਜਿਹਦਾ ਜਨਮ ਹੋਇਆ ਸੀਗਾ MP state district Khandwa ਦੇ ਵਿੱਚ, ਤੇ ਨੋਰਮਲ ਘਰ ਦੇ ਵਿੱਚੋਂ ਉੱਠਿਆ ਸੀਗਾ ਜਿਹੜਾ ਘਰ ਦਿਖਾਇਆ। ਤੇ ਹੁਣ ਤਾਂ ਉਹ ਢਹਿ ਢੇਰੀ ਹੋਇਆ ਪਿਆ, ਜਿਹੜੀਆਂ ਛੱਤਾਂ ਛੁੱਤਾਂ ਉਹਦੀਆਂ ਢਹਿ ਢੇਰੀ ਹੋਈਆਂ ਪਈਆਂ, ਕਿਉਂਕਿ ਉਹ ਜਿਹੜੇ ਘਰ ਨੂੰ ਹੈ ਇੱਕ ਬਜ਼ੁਰਗ ਹੈ ਜਿਹੜੇ ਉਹ ਹੀ ਸੰਭਾਲਦੇ ਆ। ਤੇ ਜਦੋਂ ਉਹਦਾ ਜਨਮ ਹੁੰਦਾ 4 ਤਰੀਕ ਨੂੰ, ਉਦੋਂ ਉਹਦੇ ਪਰਿਵਾਰ ਦੇ ਜਿਹੜੇ ਸਦੱਸਿਆ ਉਹ ਇੱਥੇ ਆਉਂਦੇ ਆ, ਉਹਦੀ ਸਾਫ਼ ਸਫਾਈ ਕਰਕੇ ਤੇ ਗਾਣਾ ਵਜਾਣਾ ਜਿਹੜਾ ਵਜਾਇਆ ਜਾਂਦਾ। ਉਹਦੀ ਜਿਹੜੀ ਆਵਾਜ਼ ਸੀ ਉਹਨੇ ਪੂਰੀ ਦੁਨੀਆ ਦੇ ਉੱਤੇ ਰਾਜ ਕੀਤਾ ਸੀਗਾ, ਤੇ ਅੱਜ ਵੀ ਜਿਹੜੇ ਉਹਦੇ ਗਾਣੇ ਆ ਸੁਣੇ ਜਾਂਦੇ ਆ ਪੂਰੀ ਦੁਨੀਆ ਦੇ ਵਿੱਚ। ਤੇ ਹੁਣ ਆਪਾਂ ਆ ਗਏ ਆ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਸਾਹਮਣੇ ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਦੇ। ਬੜੀ ਸੋਹਣੀ ਇਮਾਰਤ ਬਣੀ ਵੀ ਹੈ ਗੁਰਦੁਆਰਾ ਸਾਹਿਬ ਦੀ। ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਹਾਂ ਤੇ ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ।
ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ ਮਨ ਨਾ ਪਇਓ ਬੇਖਾਦ। ਸੀਤ ਮਤ ਸੁਗੰਧ ਚਲਿਓ ਸਰਬ ਥਾਨ ਸਮਾਨ। ਜਹਾਂ ਸਾ ਕਿਛ ਤਹਾਂ ਲਾਗਿਓ ਤਿਲ ਨਾ ਸੰਕਾ ਮਾਨ।
ਸੋ ਭਾਈ ਆਪ ਆਏ ਜੋ ਨਿਕਟ ਆਵੈ ਸੀਤ ਤਾ ਕਾ ਜਾਇ।
ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਆਏ ਸੀਗੇ। ਜਿਹੜੀ ਖਾਂਡਵਾ ਡਿਸਟ੍ਰਿਕਟ ਹੈ, ਇਹਨੂੰ ਦਾਦਾ ਜੀ ਦੀ ਨਗਰੀ ਬੋਲਿਆ ਜਾਂਦਾ ਹੈ। ਤੇ ਇੱਧਰ ਉਹਨਾਂ ਦਾ ਮੰਦਿਰ ਬਣਿਆ ਵਾ, ਸ਼੍ਰੀ ਦਾਦਾ ਜੀ ਧਾਮ, ਜੈ ਸ਼੍ਰੀ ਦਾਦਾ ਜੀ ਧੂਣੀ ਵਾਲੇ। ਜਦੋਂ ਹੀ ਆਪਾਂ ਖਾਂਡਵਾ ਡਿਸਟ੍ਰਿਕਟ ਦੇ ਵਿੱਚ ਐਂਟਰ ਹੁੰਨੇ ਆ ਤੇ ਸਾਹਮਣੇ ਬੋਰਡ ਦੇ ਉੱਤੇ ਲਿਖਿਆ ਹੁੰਦਾ ਹੈ, ਦਾਦਾ ਜੀ ਦੀ ਨਗਰੀ। ਜਿਹੜਾ ਸਾਹਮਣੇ ਤੁਸੀਂ ਮੰਦਿਰ ਦੇਖੀ ਜਾਂਦੇ ਹੋ, ਖਾਂਡਵਾ ਡਿਸਟ੍ਰਿਕਟ ਦੇ ਵਿੱਚ ਇਹ ਬਹੁਤ ਜ਼ਿਆਦਾ ਪ੍ਰਸਿੱਧ ਹੈ, ਛੋਟੇ ਦਾਦਾ ਜੀ ਦਾ ਤੇ ਬੜੇ ਦਾਦਾ ਜੀ। ਆ ਜਿਹੜਾ ਇੱਧਰ ਮੰਦਿਰ ਦੇਖੀ ਜਾਂਦੇ ਹੋ, ਇਹ ਬੜੇ ਦਾਦਾ ਜੀ ਦਾ ਹੈ ਤੇ ਉਧਰਲੀ ਸਾਈਡ ਛੋਟੇ ਦਾਦਾ ਜੀ ਦਾ ਹੈ। ਤੇ ਇਹਦਾ ਇਤਿਹਾਸ ਇਹ ਹੈ ਕਿ ਇੱਥੇ ਛੋਟੇ ਦਾਦਾ ਜੀ ਤੇ ਬੜੇ ਦਾਦਾ ਜੀ ਨੇ ਜੀਵਿਤ ਆਪਦੀ ਸਮਾਧੀ ਲਿੱਤੀ ਵੀ ਹੈ ਤੇ ਉਹਨਾਂ ਦੀ ਯਾਦ ਵਿੱਚ ਇਹ ਮੰਦਿਰ ਬਣਿਆ ਹੋਇਆ ਹੈ ਇਸ ਜਗ੍ਹਾ ਤੇ। ਜਿਹੜੀ ਸਾਹਮਣੇ ਮੰਦਿਰ ਦੀ ਵੱਡੀ ਇਮਾਰਤ ਵੇਖੀ ਜਾਂਦੇ, ਬੜੇ ਦਾਦਾ ਜੀ ਦੀ ਹੈ। ਇਹਨਾਂ ਨੇ 1932 ਦੇ ਵਿੱਚ ਸਮਾਧੀ ਲਿੱਤੀ ਸੀ। ਜਿਹੜੀ ਛੋਟੀ ਇਮਾਰਤ ਦੇਖੀ ਜਾਂਦੇ ਹੋ ਮੰਦਿਰ ਦੀ, ਇਹਨਾਂ ਨੇ 1942 ਦੇ ਵਿੱਚ ਸਮਾਧੀ ਲਿੱਤੀ ਸੀਗੀ। ਦੇਖ ਆਂਦੀਆਂ ਆਪਾਂ ਖਾਂਡਵਾ ਡਿਸਟ੍ਰਿਕਟ ਦੀਆਂ ਜਿਹੜੀਆਂ ਜਿਹੜੀਆਂ ਇਤਿਹਾਸਿਕ ਚੀਜ਼ਾਂ ਸੀਗੀਆਂ। ਤੇ ਹੁਣ ਆਪਾਂ ਖਾਂਡਵਾ ਸ਼ਹਿਰ ਚੋਂ ਸਾਈਕਲ ਬਾਹਰ ਕੱਢ ਕੇ ਤੇ ਨੈਸ਼ਨਲ ਹਾਈਵੇ ਕੰਨੀ ਖਿੱਚਦੇ ਆ। ਤੇ ਨੈਸ਼ਨਲ ਹਾਈਵੇ ਤੋਂ ਖਾਂਡਵਾ ਜਿਹੜਾ ਸ਼ਹਿਰ ਹੈ, ਉਹਦੀ ਦੂਰੀ ਹੈਗੀ ਹੈ ਲਗਭਗ 20 ਕਿਲੋਮੀਟਰ। ਪੂਰੀ ਟੱਚ 20 ਕਿਲੋਮੀਟਰ ਪੈਂਦੀ ਹੈ ਨੈਸ਼ਨਲ ਹਾਈਵੇ ਤੋਂ। ਤੇ 20 ਕਿਲੋਮੀਟਰ ਆਏ ਆ ਤੇ 20 ਕਿਲੋਮੀਟਰ ਹੁਣ ਵਾਪਸੀ ਉਧਰ ਨੂੰ ਜਾਣਾ ਹੈ। ਤੇ ਸ਼ਹਿਰ ਤੋਂ ਬਾਹਰ ਆ ਗਏ ਆ ਤੇ ਗੱਡੀਆਂ ਤੇ ਫਿਰ ਰੋਡਾਂ ਤੇ ਪੈਲਾਂ ਪਾਉਣ ਲਾਤਾ। ਤੇ ਆਪਣਾ ਜਿਹੜਾ ਸਾਈਕਲ ਦਾ ਮਗਰਲਾ ਟਾਇਰ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਕੱਟ ਵੱਜ ਚੁੱਕਿਆ ਹੈ। ਆਪਾਂ ਇੱਥੇ ਵੀ ਪੁੱਛਿਆ ਸੀਗਾ ਖਾਂਡਵਾ ਡਿਸਟ੍ਰਿਕਟ ਦੇ ਵਿੱਚ, ਭੱਜਾ ਭਜਾਈ ਜੀ ਕੀਤੀ ਅੱਧਾ ਘੰਟਾ ਤਾਂ, ਪਰ ਇਹਦੇ ਜਿਹੜੇ ਟਾਇਰ ਆ ਆਪਾਂ ਨੂੰ ਹਜੇ ਤੱਕ ਮਿਲੇ ਨਹੀਂ। ਉਹਦੇ ਕਰਕੇ ਆਪਾਂ ਇੰਦੌਰ ਸ਼ਹਿਰ ਦੇ ਵਿੱਚ ਡੀਕੈਥਲੋਨ ਵਾਲੇ ਦਾ ਸਟੋਰ ਹੈਗਾ, ਉੱਥੋਂ ਪੁੱਛਾਂਗੇ, ਨਹੀਂ ਤੇ ਇੱਕ ਦੋ ਦੁਕਾਨਾਂ ਹੋਰ ਹੈ ਸਾਈਕਲਾਂ ਦੀਆਂ ਵੱਡੀਆਂ, ਉਹਨਾਂ ਤੋਂ ਮਿਲ ਹੀ ਜਾਣਗੇ। ਇੱਕ ਵਾਰੀ ਜੀ ਤੇ ਸਕੀਮ ਬਣੀ ਹੈ ਵੀ ਨੈਸ਼ਨਲ ਹਾਈਵੇ ਤੇ ਜਾ ਕੇ ਜਿਹੜਾ ਅਗਲਾ ਟਾਇਰ ਆ ਉਹ ਮਗਰਲੇ ਚੱਕੇ ਤੇ ਚੜ੍ਹਾ ਦਈਏ, ਉਹਦੇ ਨਾਲ ਕੰਮ ਥੋੜ੍ਹਾ ਜਿਹਾ ਲੋਟ ਰਹੂਗਾ, ਕਿਉਂਕਿ ਅਗਲੇ ਟਾਇਰ ਦੀਆਂ ਜਿਹੜੀਆਂ ਗੁੱਡੀਆਂ ਖਾਸੀਆਂ ਹੀ ਪਈਆਂ ਤੇ ਅਗਲੇ ਟਾਇਰ ਤੇ ਐਡਾ ਕੋਈ ਜ਼ੋਰ ਪੈਂਦਾ ਨਹੀਂ ਆ, ਨਾ ਕੋਈ ਬ੍ਰੇਕਾਂ ਲੱਗਦੀਆਂ ਉਹਦੀਆਂ। ਮਗਰਲੇ ਟਾਇਰ ਦੀਆਂ ਫਿਰ ਬ੍ਰੇਕਾਂ ਵੀ ਬਾਹਲੀਆਂ ਘਸਦੀਆਂ ਐ।
ਤੇ ਇੱਕ ਗੱਲ ਹੋਰ, ਖੰਡਵਾ ਜਿਹੜੀ ਡਿਸਟ੍ਰਿਕਟ ਹੈ, ਇਹਦੇ ਆਲੇ ਦੁਆਲੇ ਪਿੰਡਾਂ 'ਚ ਜਾਵਾਂਗੇ ਤਾਂ ਤੁਹਾਨੂੰ ਘਰਾਂ ਦੇ ਆਰ ਬਾਰ ਗੰਢੇ ਹੀ ਦਿਖਣਗੇ। ਜਿਵੇਂ ਆਪਾਂ ਪਿੱਛੇ ਮਹਾਰਾਸ਼ਟਰ ਦੇ ਵਿੱਚ ਸੀਗੇ ਤੇ ਉੱਥੇ ਘਰਾਂ ਦੇ ਬਾਹਰ ਤੰਬਾਕੂ ਸੁਕਾਇਆ ਜਾਂਦਾ ਸੀਗਾ। ਐਮਪੀ ਦੇ ਵਿੱਚ ਗੰਢੇ ਬਹੁਤ ਜ਼ਿਆਦਾ ਹੁੰਦੇ ਆ, ਤਾਂ ਕਰਕੇ ਘਰਾਂ ਦੇ ਬਾਹਰ ਜਿਹੜੇ ਗੰਢੇ ਸੁਕਾ ਸੁਕਾ ਕੇ ਤੇ ਅੱਡੋ ਅੱਡ ਗੱਟਿਆਂ 'ਚ ਭਰੀ ਜਾਂਦੇ ਆ। ਰੋਡਾਂ ਦੇ ਉੱਤੇ ਗੰਢਿਆਂ ਦੇ ਫੁੱਲ ਹੀ ਦਿਖਦੇ ਆ। ਜਿਵੇਂ ਆਪਾਂ ਸਬਜ਼ੀ ਮੰਡੀ 'ਚੋਂ ਗੰਢਿਆਂ ਦੀ ਬੋਰੀ ਲੈ ਕੇ ਆਉਂਦੇ ਹਾਂ ਤੇ ਉਹ ਤੋਂ ਬਾਅਦ 'ਚੋਂ ਲਿਆ ਕੇ ਘਰੇ ਧੁੱਪੇ ਪਾਉਂਦੇ ਹਾਂ। ਉਹ ਦੇਖੋ ਗੰਢੇ ਜਿਹੜੇ ਛਾਂਟ ਛਾਂਟ ਕੇ ਭਰਤੀ ਕਰੀ ਜਾਂਦੇ ਆ, ਗੰਢੇ ਛਾਂਟ ਛਾਂਟ ਕੇ ਗੱਟਿਆਂ ਦੇ ਵਿੱਚ ਅੱਡੋ ਅੱਡ ਪਾਈ ਜਾਂਦੇ ਆ। ਬਾਏ। ਐਵੇਂ ਜਿਹੜੇ ਘਰਾਂ ਦੇ ਬਾਹਰ ਗੰਢੇ ਸੁਕਾਏ ਪਏ ਆ। ਇੱਧਰ ਵੀ ਦੇਖੋ, ਖਾਲੀ ਜਗ੍ਹਾ ਦੇ ਵਿੱਚ ਜਿਹੜੇ ਗੰਢੇ ਹੀ ਗੰਢੇ ਦਿਖੀ ਜਾਂਦੇ ਆ ਤੇ ਜਿਹੜੇ ਗਲੇ ਗੰਢੇ ਆ ਉਹ ਕੱਢੀ ਜਾਂਦੇ ਤੇ ਅੱਡੋ ਅੱਡ ਭਰਤੀ ਕਰੀ ਜਾਂਦੇ ਆ। ਤੇ ਉਹ ਸਾਹਮਣੇ ਦੇਖਾਂਗੇ, ਉਧਰਲੀ ਸਾਈਡ ਵੀ ਜਿਹੜੇ ਗੰਢੇ ਪਏ ਆ। ਹਰੇਕ ਸਟੇਟ ਦੇ ਵਿੱਚ ਅੱਡ ਅੱਡ ਖੇਤੀ ਹੁੰਦੀ ਹੈ ਤੇ ਉਸ ਹਿਸਾਬ ਨਾਲ ਹੀ ਕੰਮਕਾਰ ਹੁੰਦਾ। ਉਹ ਦੇਖੋ, ਖਾਲੀ ਜਗ੍ਹਾ ਦੇਖਦੇ ਸਾਰ ਹੀ ਗੰਢੇ ਹੀ ਦਿਖਦੇ ਆ। ਪਹੁੰਚ ਗਏ ਆਪਾਂ ਨੈਸ਼ਨਲ ਹਾਈਵੇ ਤੇ, NH 753L। ਤੇ ਸੂਰਜ ਹਜੇ ਖੜਾ ਹੀ ਆ। ਤੇ ਇੱਧਰ ਆਪਣੇ ਸਾਥੀ ਕਹਿੰਦੇ ਕਿ ਚਾਹ ਪੀ ਲਈਏ ਤੇ ਫੇਰ ਆਪਾਂ ਅੱਗੇ ਵੱਲ ਵਧਾਂਗੇ, ਕਿਉਂਕਿ ਪਤਾ ਹੀ ਹੈ ਤੁਹਾਨੂੰ ਵੀ ਚਾਹ ਜਦੋਂ ਆਪਣੇ ਦਿਨ 'ਚ ਦੋ ਤਿੰਨ ਵਾਰੀ ਨਾ ਪੀਏ ਤੇ ਫੇਰ ਕੰਮ ਲੋਟ ਨਹੀਂ ਆਉਂਦਾ। ਤੇ ਐਸੇ ਕਰਕੇ ਇੱਧਰ ਬ੍ਰੇਕਾਂ ਮਾਰ ਰੱਖੀਆਂ, ਤਿੰਨੇ ਗੱਡੀਆਂ ਬਰਾਬਰ ਲਾ ਰੱਖੀਆਂ ਹੋਟਲ ਦੇ ਸਾਹਮਣੇ। ਤੇ ਬਾਈ ਨੂੰ ਕੈਡੀ ਜੀ ਤਿੰਨ ਕੱਪ ਚਾਹ ਦੇ ਕਹਿਤੇ ਆ ਵੀ ਦਵਾ ਦਵ ਬਣਾ ਦੇ। ਤੇ ਆਪਣਾ ਹਰਪਾਲ ਬਾਈ ਗੱਲਾਂ ਹੋਰ ਹੋਰ ਜਿਹੀਆਂ ਹੀ ਕਰੀ ਜਾਂਦਾ ਹੈ, ਕਿਉਂਕਿ ਇਹਦਾ ਪਤਾ ਨਹੀਂ ਲੱਗੀ ਜਾਂਦਾ, ਅੱਜ ਕਿਤੇ ਕੁਛ ਹੋਰ ਬੋਲ ਦਿੰਦਾ, ਕਿਤੇ ਕੁਛ ਹੋਰ ਬੋਲ ਦਿੰਦਾ। ਠੀਕ ਹੈ, ਤੂੰ ਚਾਹ ਚੂ ਪੀਤੀ ਨਹੀਂ ਮੈਨੂੰ ਲੱਗਦਾ ਟਾਈਮ ਸਿਰ, ਹਨਾ?
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਵੇਂ ਆ? ਆ ਲੈ, ਮੰਨਦਾ ਤੂੰ?
ਪਾਣੀ ਦੂਜੇ ਹਿਸਾਬ ਨਾਲ ਪੀਂਦਾ ਗਾ।
ਐਵੇਂ ਪੀਂਦੇ ਇੱਧਰ ਵਾਲੇ।
ਐ ਮੁੜ ਕੇ ਐਂ ਵੀ ਕਰਦਾ।
ਉਹ ਕੀ ਦੱਸਿਆ ਬਾਬੂ?
ਇਧਰ ਆ। ਆ ਕੇ ਇਧਰ।
ਲੈ ਵੀ ਚਾਹ ਆ ਗਈ ਐ ਤੇ ਪੀਨੇ ਆ ਚਾਹ ਤੇ ਫੇਰ ਆਪਾਂ ਅੱਗੇ ਦਾ ਸਫ਼ਰ ਕਰਦੇ ਆਂ। ਹਾਂ ਵੀ।
ਹਾਂਜੀ।
ਸੀਐਮ ਸਾਹਿਬ ਕਿਵੇਂ ਐ?
ਠੀਕ ਹੈ ਜੀ, ਠੀਕ।
ਇੱਕ ਬਾਈ ਦਾ ਕਮੈਂਟ ਆਇਆ।
ਨਵੇਂ ਤੋਂ ਨਵੇਂ ਨਾਂ ਰੱਖੀ ਜਾਇਆ ਕਰੋ।
ਇੱਕ ਬਾਈ ਦਾ ਕਮੈਂਟ ਆਇਆ ਸੀਐਮ ਸਾਹਿਬ। ਇਹ ਬਾਈ ਦਾ ਨਾਮ ਨਹੀਂ ਪਤਾ ਸੀ ਇਹ ਕੀ ਹੈ, ਬਾਈ ਨੇ ਕਮੈਂਟ ਕੀਤਾ ਤੇ ਮੈਂ
ਹਰਜੋਤ ਬਾਈ ਦਾ ਨਾਂ ਸੀਗਾ ਜੀ, ਆਪਾਂ ਨੂੰ ਪੂਰਾ ਯਾਦ ਰਹਿੰਦਾ ਹੈਗਾ।
ਹਰਜੋਤ ਬਾਈ।
ਠੀਕ ਹੈ। ਹਰਜੋਤ ਬਾਈ, ਇਹਦਾ ਨਾਮ ਰੱਖਤਾ ਬਿੱਟੂ ਫੇਲੀਅਰ ਤੋਂ ਅੱਜ ਤੋਂ ਸੀਐਮ ਸਾਹਿਬ।
ਬਾਈ ਜੀ, ਫੋਨ ਚਾਰਜ ਲੱਗੇਗਾ ਜੀ?
ਕਾਹਨੂੰ ਕਟਵਾਉਣੇ ਹੋਏ ਨੂੰ।
ਜਿਹੜਾ ਨੈਸ਼ਨਲ ਹਾਈਵੇ ਨਵਾਂ ਬਣੀ ਜਾਂਦਾ ਹੈ, ਪਹਾੜਾਂ ਨੂੰ ਕੱਟ-ਕੱਟ ਕੇ ਨੈਸ਼ਨਲ ਹਾਈਵੇ ਬਣਾਈ ਜਾਂਦੇ ਆ ਤੇ ਮਗਰ ਆਪਣੇ ਚੋਬਰ ਕਿਤੇ ਗੇਅਰ ਛੋਟਾ ਕਰ ਲੈਂਦੇ ਤੇ ਕਿਤੇ ਵੱਡਾ ਕਰ ਲੈਂਦੇ ਆ। ਐਵੇਂ ਹੀ ਸਫ਼ਰ ਕਰਦੇ ਤੁਰੇ ਆਉਂਦੇ ਆ ਨੈਸ਼ਨਲ ਹਾਈਵੇ ਤੇ। ਤੇ ਦਿਨ ਵੀ ਛਿਪਣ ਵਾਲੀ ਆ, ਬਸ ਮਾੜਾ ਮੋਟਾ ਚਾਨਣ ਜਿਹਾ ਰਹਿ ਗਿਆ। ਆ ਜਿਹੜੀ ਇੱਧਰਲੇ ਪਾਸਿਓਂ ਪਹਾੜੀ ਦੇ ਮਗਰਲੀ ਸਾਈਡ ਲਸ਼ਕੋਰ ਜਿਹੀ ਪੈਂਦੀ ਹੈ ਤੇ ਪਹਾੜੀ ਦੇ ਥੱਲੜਲੀ ਸਾਈਡ ਸੂਰਜ ਜਾ ਵੜਿਆ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜੀਆਂ ਸਾਧਨਾਂ ਦੀਆਂ ਲਾਈਟਾਂ ਜਗਣ ਲੱਗ ਜਾਣੀਆਂ। ਤੇ ਠੰਡ ਵੀ ਜਿਵੇਂ ਜਿਵੇਂ ਸੂਰਜ ਛਿਪਦਾ ਜਾਂਦਾ ਤੇ ਉਵੇਂ ਉਵੇਂ ਠੰਡ ਵੱਧਦੀ ਤੁਰੀ ਜਾਂਦੀ ਹੈ। ਦਿਨ ਛਿਪ ਗਿਆ ਤੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ। ਤੇ ਜੇ ਥੋੜ੍ਹਾ ਜਿਹਾ ਫੋਨ ਇੱਧਰ ਨੂੰ ਘੁਮਾਉਂਦੇ ਆ ਤੇ ਕੁਛ ਇਸ ਤਰੀਕੇ ਦਾ ਨਜ਼ਾਰਾ ਦਿਖਦਾ ਸ਼ਾਮ ਦਾ। ਸੂਰਜ ਛਿਪ ਗਿਆ ਤੇ ਆਸਮਾਨ ਆ ਜਿਹੜਾ ਦੋ ਰੰਗਾ ਹੋਇਆ ਖੜਾ, ਬੜਾ ਵਧੀਆ ਲੱਗੀ ਜਾਂਦਾ ਵੀ ਚਿੱਤ ਕਰਦਾ ਵੀ ਇੱਥੇ 10 ਮਿੰਟ ਬੈਠ ਕੇ ਇੱਧਰ ਹੀ ਦੇਖੀ ਜਾਈਏ। ਅਜੇ ਤੱਕ ਆਪਣੀ ਰਾਤ ਬਤੀਤ ਕਰਨ ਵਾਸਤੇ ਕੋਈ ਜਗ੍ਹਾ ਲੱਭੀ ਨਹੀਂ ਗੀ। ਸਾਧਨਾਂ ਦੀ ਆਵਾਜਾਈ ਇੱਥੇ ਵਾਹਵਾ ਹੀ ਹੈ ਤੇ ਰੋਡ ਹੈ ਜਿਹੜੀ ਇੱਧਰਲੀ ਸਾਈਡ ਆ ਸਾਰੀ ਬਣੀ ਜਾਂਦੀ ਹੈ। ਤੇ ਸਾਹਮਣੇ ਦੇਖ ਸਕਦੇ ਹੋ ਜੇਸੀਬੀ ਆਈ ਜਾਂਦੀ, ਧੂੜੋ ਧੂੜ ਹੋਇਆ ਖੜਾ ਕੰਮ, ਕਿਉਂਕਿ ਰੋਡ ਜਿਹੜੀ ਨੈਸ਼ਨਲ ਹਾਈਵੇ ਬਣਨ ਦੇ ਕਰਕੇ ਤੇ ਆਹ ਸਿੰਗਲ ਰੋਡ ਹੈ, ਐਸ ਦੀ ਦੋਨੇ ਸਾਈਡਾਂ ਤੋਂ ਆਵਾਜਾਈ ਹੁੰਦੀ ਹੈ ਤੇ ਉਹਦੇ ਕਰਕੇ ਸਾਰੀ ਰੋਡ ਪੱਟੀ ਪਈ ਹੈ। ਅੱਧਾ ਘੰਟਾ ਆਪਾਂ ਮੂੰਹ ਨੇਰੇ ਸਫ਼ਰ ਕੀਤਾ ਤੇ ਇੱਧਰ ਹੋਟਲ ਆ ਗਿਆ ਤੇ ਨਾਲ ਦੀ ਨਾਲ ਸਾਈਕਲ ਆ ਜਿਹੜੇ ਸਾਈਡ ਤੇ ਲਾਤੇ ਆ। ਅੱਜ ਦਾ ਆਪਣਾ ਖਾਣਾ ਦਾਣਾ ਆਇਆ ਸੇਬ ਭਾਜੀ ਤੇ ਨਾਲ ਤੰਦੂਰ ਦੀਆਂ ਰੋਟੀਆਂ ਤੇ ਨਾਲ ਸਲਾਦ। ਖਾਂਦੇ ਆ ਤੇ ਫੇਰ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਰੁਕਣ ਵਾਸਤੇ ਕੀ ਕਹਿੰਦੇ ਆ। ਅੱਜ ਦੀ ਰਾਤ ਆਪਣੀ ਐਸ ਪੈਟਰੋਲ ਪੰਪ ਤੇ ਬਤੀਤ ਹੋਊਗੀ ਤੇ ਪੈਟਰੋਲ ਪੰਪ ਬੰਦ ਹੀ ਪਿਆ ਤੇ ਆਸੇ-ਪਾਸੇ ਬੱਸਾਂ ਵਾਹਵਾ ਹੀ ਖੜੀਆਂ, ਤਿੰਨ ਤਾਂ ਇੱਧਰ ਖੜੀਆਂ ਤੇ ਤਿੰਨ ਚਾਰ ਇੱਧਰਲੀ ਸਾਈਡ ਖੜੀਆਂ। ਤੇ ਪੈਟਰੋਲ ਪੰਪ ਦੀ ਰਾਖੀ ਵਾਸਤੇ ਰਾਤ ਨੂੰ ਬਾਈ ਬੈਠਾ ਸੀ ਤੇ ਉਹ ਤੋਂ ਪੁੱਛ ਲਿਆ, ਉਹ ਕਹਿੰਦਾ ਭਾਈ ਆਪਦਾ ਤੰਬੂ ਜਿਹੜਾ ਲਾ ਲਓ ਸਾਈਡ ਤੇ, ਤੇ ਸਾਈਕਲ ਸੂਕਲ ਵੀ ਸਾਈਡ ਤੇ ਖੜਾ ਲਿਓ। ਤੇ ਉੱਤੇ ਛੱਤ ਜਿਹੀ ਹੈਗੀ ਤੇ ਥੱਲੇ ਆਪਾਂ ਆਪਣਾ ਤੰਬੂ ਲਾ ਲਿਆ ਤੇ ਉੱਧਰ ਤਿੰਨੇ ਸਾਈਕਲ ਖੜਾ ਕੇ ਤੇ ਉਹਨਾਂ ਤੇ ਵੀ ਤਰਪਾਲ ਜਿਹੀ ਪਾਤੀ ਤੇ ਇੱਧਰ ਆਪਣੇ ਤੰਬੂ ਉੱਤੇ ਵੀ ਤਰਪਾਲ ਪਾ ਲਈ ਅੱਜ, ਕਿਉਂਕਿ ਕੱਲ੍ਹ ਆਪਾਂ ਠੰਡ ਮਰ ਗਏ ਸੀਗੇ। ਟਰੱਕ ਦੇ ਵਿੱਚ ਤਰਪਾਲ ਸੀ ਤਾਂ ਵੀ ਆਪਾਂ ਠੰਡ ਮਰੀ ਗਏ ਤੇ ਅੱਜ ਆਪਾਂ ਵਾਟਰਪਰੂਫ ਲੇਅਰ ਪਾ ਕੇ ਤੇ ਉੱਤੋਂ ਦੀ ਕਾਗਜ਼ ਪਾ ਲਿਆ ਤੇ ਸਾਥੀ ਆਪਣੇ ਵਿੱਚ ਵੜ ਕੇ ਟਾਈਮ ਨਾਲ ਹੀ ਬਹਿ ਗਏ ਆ।
ਹਾਂ, ਕਿਵੇਂ ਹੋ ਸਾਥੀਓ?
ਠੀਕ ਆ ਜੀ, ਵਧੀਆ ਵਧੀਆ। ਆ ਜਾ ਬਾਹਰ, ਠੰਡ ਬਹੁਤ ਹੈਗੀ।
ਠੰਡ ਬਹੁਤ ਆ, ਕੋਟ ਕਾਟ ਲਾਇਆ ਨਹੀਂਗਾ।
ਹੋਰ ਕਿਤੇ ਜਾਂਦੇ ਜਾਂਦੇ ਟੀਕੇ ਲਵਾਉਣੇ ਪੈ ਜਾਣ ਪਹਿਲਾਂ।
ਤੇ ਆਹ ਜਿਹੜੇ ਝੁੱਗੇ ਤੇ ਲਾ ਦੋ ਕੋਟ, ਤਾਂ ਨਹੀਂ ਲਾਉਣੇ ਚੱਲ।
ਹਾਂ, ਨਹੀਂ ਨਹੀਂ, ਇਹ ਤਾਂ ਵਧੀਆ, ਇਹਦੇ ਨਾਲ ਠੰਡ ਨਹੀਂ ਲੱਗਦੀ।
ਅੱਛਾ, ਇਹਨਾਂ ਨੂੰ ਵੀ ਠੰਡ ਨਹੀਂ ਲੱਗਦੀ।
ਮੂਕ ਵੀ ਹਜੇ ਲੱਗੇ ਹੀ ਪਏ ਹੈਗੇ।
ਟਾਈਮ ਨਾਲ ਹੀ ਵੜ ਕੇ ਸੌਂ ਗਏ ਤੇ ਹਵਾ ਜਿਹੜੀ ਵਾਹਵਾ ਹੀ ਚੱਲੀ ਜਾਂਦੀ ਆ ਤੇ ਉਹਦੇ ਕਰਕੇ ਠੰਡ ਲੱਗੀ ਜਾਂਦੀ ਸੀ। ਤੇ ਆਪਣੇ ਸਾਥੀ ਦਵਾ ਦਵ ਸਾਈਕਲ ਸਾਈਡ ਤੇ ਲਾ ਕੇ, ਤੰਬੂ ਗੱਡ ਕੇ ਵਿੱਚ ਵੜ ਕੇ ਬਹਿ ਗਏ ਆ ਤੇ ਵੀਡੀਓ ਦੀ ਕੱਟ ਵੱਢ ਕਰੀ ਜਾਂਦੇ ਆ। ਤੰਬੂ ਆਪਾਂ ਲਾ ਲਿਆ ਤੇ ਇੰਦੌਰ ਆ ਜਿਹੜਾ ਇੱਥੋਂ 50-55 ਕਿਲੋਮੀਟਰ ਪਿੱਛੇ ਹੀ ਆਪਾਂ ਰੁਕੇ ਆ ਤੇ ਕੱਲ੍ਹ ਨੂੰ ਆਪਾਂ ਇੰਦੌਰ ਪਹੁੰਚ ਜਾਵਾਂਗੇ। ਤੇ ਇਹਦੇ ਨਾਲ ਹੀ ਵੀਡੀਓ ਅੱਜ ਦੀ ਸਮਾਪਤੀ ਲਈ ਵੱਧਦੀ ਹੈ। ਸਮਾਪਤੀ ਕਰਨ ਤੋਂ ਪਹਿਲਾਂ ਇੱਕ ਬਾਈ ਦਾ ਜਨਮ ਦਿਨ ਹੈ, ਸਿਮਰਨਜੋਤ ਅੰਬਾਲੇ ਤੋਂ, ਤੇ ਬਾਈ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇਹਦੇ ਨਾਲ ਹੀ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।